ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਮੂੰਗੀ ਦੀ ਫਸਲ ਲਈ MSP ਨੂੰ ਲੈ ਕੇ ਸਪਸ਼ਟੀਕਰਨ ਦਿੱਤਾ ਤੇ ਕਿਹਾ ਕਿ ਕਿਸਾਨ ਝੋਨਾ ਬੀਜਣ ਲਈ ਸਮੇਂ ਤੋਂ ਪਹਿਲਾਂ ਹੀ ਮੂੰਗੀ ਦੀ ਫਸਲ ਵੱਢ ਰਹੇ ਨੇ, ਜਿਸ ਕਰਕੇ ਮੂੰਗੀ ਦੀ ਗੁਣਵੱਤਾ ਜ਼ਿਆਦਾ ਠੀਕ ਨਹੀਂ ਰਹਿੰਦੀ। ਇਸ ਕਰਕੇ ਮੂੰਗੀ ਤੇ MSP ਦੇਣਾ ਮੁਸ਼ਕਿਲ ਹੈ, ਜਦਕਿ ਸਮੇਂ ਸਿਰ ਤਿਆਰ ਹੋਣ ਵਾਲੀ ਮੂੰਗੀ ਤੇ ਕਿਸਾਨਾਂ ਨੂੰ ਬਣਦਾ ਭਾਅ ਮਿਲਦਾ ਹੈ। ਉਧਰ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਨੇ ਕਿਹਾ ਕਿ ਕਿਸਾਨ ਕੁਆਲਿਟੀ ਵਾਲੀ ਫਸਲ ਬੀਜਦੇ ਨੇ, ਬਸ ਸਰਕਾਰ MSP ਦੇਵੇ। ਜਲੰਧਰ ਪੱਛਮੀ ਜ਼ਿਮਨੀ ਚੋਣ ਤੋਂ ਬਾਅਦ ਰਾਜਾ ਵੜਿੰਗ ਦਾ ਪਹਿਲਾ ਬਿਆਨ ਸਾਹਮਣੇ ਆਇਆ। ਵੜਿੰਗ ਨੇ ਕਿਹਾ ਕਿ ਮੈਂ ਜ਼ਿਮਨੀ ਚੋਣ 'ਚ ਹਾਰ ਦੀ ਜ਼ਿੰਮੇਵਾਰੀ ਲੈਂਦਾ ਹਾਂ। ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਤੇ ਵੀ ਨਿਸ਼ਾਨਾ ਸਾਧਿਆ ਤੇ ਕਿਹਾ ਕਿ ਪਾਰਟੀ ਦੇ ਦਾਇਰੇ 'ਚ ਰਹਿ ਕੇ ਬਿਆਨਬਾਜ਼ੀ ਕੀਤੀ ਜਾਵੇ। ਚੋਣ ਨਤੀਜਿਆਂ ਨੂੰ ਲੈ ਕੇ ਆਸ਼ੂ ਨੇ ਪੰਜਾਬ ਲੀਡਰਸ਼ਿਪ ਤੇ ਸਵਾਲ ਚੱਕੇ ਸੀ। ਜਲੰਧਰ ਪੱਛਮੀ ਜ਼ਿਮਨੀ ਚੋਣ 'ਚ ਕਾਂਗਰਸ ਉਮੀਦਵਾਰ ਸੁਰਿੰਦਰ ਕੌਰ ਦੀ ਹਾਰ ਹੋਈ ਹੈ ਤੇ ਉਹ ਤੀਜੇ ਨੰਬਰ ਤੇ ਰਹੇ। ਸੂਫੀ ਗਾਇਕ ਜੋਤੀ ਨੂਰਾਂ ਦਾ ਪਹਿਲੇ ਪਤੀ ਦੇ ਨਾਲ ਫਿਰ ਵਿਵਾਦ ਛਿੜ ਗਿਆ। ਜੋਤੀ ਨੂਰਾਂ ਤੇ ਕੁਨਾਲ ਪਾਸੀ ਨੇ ਜਲੰਧਰ ਪੁਲਿਸ ਕੋਲ ਇੱਕ ਦੂਜੇ ਦੇ ਖਿਲਾਫ ਸ਼ਿਕਾਇਤ ਦਿੱਤੀ ਹੈ। ਆਪਣੇ ਦੂਜੇ ਪਤੀ ਅਵਿਨਾਸ਼ ਕੁਮਾਰ ਨਾਲ ਥਾਣੇ ਪਹੁੰਚੀ ਜੋਤੀ ਨੂਰਾਂ ਤੇ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਤੇ ਕੁਨਾਲ ਨੇ ਸ਼ਿਕਾਇਤ ਦਿੱਤੀ ਕਿ ਕੁਨਾਲ ਨੇ ਉਹਨਾਂ ਦੀ ਇਤਰਾਜ਼ਯੋਗ ਵੀਡੀਓ ਵਾਇਰਲ ਕਰਨ ਦੀ ਧਮਕੀ ਦਿੱਤੀ ਹੈ। ਉਹਨਾਂ ਕਿਹਾ ਕਿ ਕੁਨਾਲ ਨੇ ਮੈਨੂੰ ਇਕੱਲੀ ਨੂੰ ਮਿਲਣ ਲਈ ਬੁਲਾਇਆ ਸੀ। ਦੂਜੇ ਪਾਸੇ ਪਾਸੀ ਨੇ ਕਿਹਾ ਕਿ ਮੇਰੀ ਕਾਰ ਦਾ ਪਿੱਛਾ ਕਰਕੇ ਮੇਰੇ ਤੇ ਹਮਲਾ ਕਰਵਾਇਆ। ਟਰਾਈ ਸਿਟੀ 'ਚ ਸਨੈਚਿੰਗ ਗੈਂਗ ਦੀ ਦਹਿਸ਼ਤ ਲਗਾਤਾਰ ਬਰਕਰਾਰ ਹੈ। ਚੰਡੀਗੜ੍ਹ ਤੋਂ ਲੁੱਟ ਦੀ CCTV ਸਾਹਮਣੇ ਆਈ ਹੈ। ਸੈਕਟਰ 44 'ਚ ਮਹਿਲਾ ਤੋਂ ਦੋ ਬਾਈਕ ਸਵਾਰ ਲੁਟੇਰਿਆਂ ਨੇ ਲੁੱਟ ਕੀਤੀ। ਕਾਰਵਾਈ ਕਰਦੇ ਹੋਏ ਆਪਰੇਸ਼ਨ ਸੈੱਲ ਨੇ ਗੈਂਗ ਦੇ ਦੋ ਐਸੋਸੀਏਟ ਕਾਬੂ ਕੀਤੇ ਨੇ। ਦਰਅਸਲ ਵਾਰਦਾਤ ਨੂੰ ਅੰਜਾਮ ਦੇ ਕੇ ਲੁਟੇਰੇ ਮੌਕੇ ਤੋਂ ਫਰਾਰ ਹੋ ਗਏ ਸੀ। ਮੋਗਾ ਦੇ ਵਿੱਚ ਤੇਜ਼ ਰਫ਼ਤਾਰ ਸਵਿਫਟ ਕਾਰ ਨੇ ਮੋਟਰਸਾਈਕਲ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ। ਹਾਦਸੇ 'ਚ ਬਾਈਕ ਸਵਾਰ ਤਿੰਨ ਚੋਂ ਦੋ ਲੋਕਾਂ ਦੀ ਮੌਤ ਹੋ ਗਈ, ਜਦਕਿ ਇੱਕ ਕੁੜੀ ਗੰਭੀਰ ਜ਼ਖਮੀ ਹੈ। ਘਟਨਾ ਬਾਘਾ ਪੁਰਾਣਾ 'ਚ ਮੁੱਦਕੀ ਰੋਡ ਤੇ ਵਾਪਰੀ। ਬਾਈਕ ਤੇ ਆਪਣੇ ਭਰਾ ਤੇ ਰਿਸ਼ਤੇਦਾਰ ਨਾਲ ਪੇਪਰ ਦੇਣ ਲੜਕੀ ਜਾ ਰਹੀ ਸੀ। ਪੁਲਿਸ ਨੇ ਕਾਰ ਨੂੰ ਕਬਜ਼ੇ 'ਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ। ਪੰਜਾਬ ਦੇ ਨੌਜਵਾਨ ਗੁਰਪੇਜ ਸਿੰਘ ਦੀ ਅਮਰੀਕਾ ਦੇ ਕੈਲੀਫੋਰਨੀਆ 'ਚ ਮੌਤ ਹੋ ਗਈ। ਦਿਲ ਦਾ ਦੌਰਾ ਪੈਣ ਕਰਕੇ 29 ਸਾਲਾ ਨੌਜਵਾਨ ਦੀ ਜਾਨ ਚਲੀ ਗਈ। ਗੁਰਪੇਜ ਦਾ ਛੋਟਾ ਭਰਾ ਕੈਨੇਡਾ 'ਚ ਹੀ ਹੈ। ਮੁਕੇਰੀਆਂ ਦੇ ਰਹਿਣ ਵਾਲੇ ਬਰਨਾਲਾ ਦਾ ਇਹ ਪਰਿਵਾਰ ਹੈ। ਪਿਤਾ ਪੁਲਿਸ 'ਚ ਥਾਣੇਦਾਰ ਨੇ ਅਤੇ ਜਲੰਧਰ 'ਚ ਪੋਸਟਡ ਨੇ। ਘਟਨਾ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਬੁਰਾ ਹਾਲ ਹੈ ਔਰ ਪਿੰਡ 'ਚ ਮਾਤਮ ਪਸਰਿਆ। ਪੰਜਾਬੀ ਗਾਇਕ ਕਰਨ ਔਜਲਾ ਨੇ ਦਰਿਆਦਿਲੀ ਵਿਖਾਉਂਦਿਆਂ ਅੰਤਰਰਾਸ਼ਟਰੀ ਕਰਾਟੇ ਖਿਡਾਰੀ ਤਰੁਣ ਸ਼ਰਮਾ ਦਾ ਕਰਜ਼ਾ ਚੁਕਾਇਆ ਹੈ। ਖਿਡਾਰੀ ਦਾ ਕਰਜ਼ਾ ਕਰੀਬ 9 ਲੱਖ ਰੁਪਏ ਦਾ ਸੀ। ਤਰੁਣ ਘਰ ਗਿਰਵੀ ਰੱਖ ਕੇ ਦੇਸ਼ ਲਈ ਖੇਡ ਰਿਹਾ ਸੀ। ਕਈ ਸਾਲ ਪਹਿਲਾਂ ਕਰੀਬ 12 ਲੱਖ 'ਚ ਘਰ ਗਿਰਵੀ ਰੱਖਿਆ ਸੀ। ਤਰੁਣ ਨੇ ਕਰਨ ਔਜਲਾ ਦਾ ਧੰਨਵਾਦ ਕੀਤਾ। ਬਟਾਲਾ ਦੇ ਜੌਹਲ ਨੰਗਲ ਇਲਾਕੇ ਦੇ ਵਿੱਚ ਸਰਕਾਰੀ ਸਕੂਲ ਦੇ ਬਾਹਰ ਸਥਾਨਕ ਲੋਕਾਂ ਨੇ ਪ੍ਰਦਰਸ਼ਨ ਕੀਤਾ ਤੇ ਸਕੂਲ ਦੀ ਪ੍ਰਿੰਸੀਪਲ ਦੇ ਖਿਲਾਫ ਨਾਅਰੇਬਾਜ਼ੀ ਕਰਦਿਆਂ ਕਾਰਵਾਈ ਦੀ ਮੰਗ ਕੀਤੀ। ਲੋਕਾਂ ਨੇ ਇਲਜ਼ਾਮ ਲਾਇਆ ਕਿ ਪ੍ਰਿੰਸੀਪਲ ਨੇ ਆਪਣੀ ਘੱਟ ਆਮਦਨੀ ਦਾ ਨਕਲੀ ਸਰਟੀਫਿਕੇਟ ਬਣਾ ਕੇ ਆਪਣੀ ਬੇਟੀ ਲਈ ਵਜ਼ੀਫਾ ਲਿਆ। ਉਧਰ ਪ੍ਰਿੰਸੀਪਲ ਨੇ ਕਿਹਾ ਕਿ ਉਹਨਾਂ ਤੋਂ ਗਲਤੀ ਨਾਲ ਇਹ ਸਰਟੀਫਿਕੇਟ ਬਣਿਆ ਤੇ ਉਹਨਾਂ ਬੇਟੀ ਲਈ 1 ਸਾਲ ਤੋਂ ਵਜ਼ੀਫਾ ਲੈਣ ਤੋਂ ਬਾਅਦ ਦੂਜੇ ਸਾਲ ਨਹੀਂ ਲਿਆ।
ਹਰਿਆਣਾ ਦੇ 3 ਆਈਪੀਐਸ ਤੇ 3 ਐਚਪੀਐਸ ਅਫਸਰਾਂ ਨੂੰ ਪੁਲਿਸ ਬਹਾਦਰੀ ਮੈਡਲ ਨਾਲ ਸਨਮਾਨਿਤ ਕੀਤਾ ਜਾਵੇਗਾ। ਸ਼ੰਭੂ ਤੇ ਖਨੌਰੀ ਬਾਰਡਰ ਰਾਹੀਂ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਇਹਨਾਂ ਅਫਸਰਾਂ ਨੇ ਰੋਕਿਆ ਸੀ। ਦੱਸ ਦਈਏ ਕਿ 13 ਫਰਵਰੀ ਤੋਂ ਕਿਸਾਨ ਸ਼ੰਭੂ ਤੇ ਖਨੌਰੀ ਸਰਹੱਦ ਤੇ ਬੈਠੇ ਸੀ। ਫਰਵਰੀ ਮਹੀਨੇ ਕਿਸਾਨਾਂ ਨੇ ਦਿੱਲੀ ਕੂਚ ਦੀਆਂ ਕਈ ਕੋਸ਼ਿਸ਼ਾਂ ਕੀਤੀਆਂ ਸੀ, ਪਰ ਹਰਿਆਣਾ ਪੁਲਿਸ ਦੀ ਸਖਤੀ ਕਰਕੇ ਕਿਸਾਨ ਅੱਗੇ ਨਹੀਂ ਵੱਧ ਸਕੇ ਸੀ, ਜਿਸ ਤੋਂ ਬਾਅਦ ਕਿਸਾਨ ਹਰਿਆਣਾ ਬਾਰਡਰਾਂ ਤੇ ਹੀ ਹਾਲੇ ਵੀ ਬੈਠੇ। ਕੈਪਟਨ ਅੰਸ਼ੁਮਨ ਸਿੰਘ ਵਿਵਾਦ ਵਿਚਾਲੇ ਮੱਧ ਪ੍ਰਦੇਸ਼ ਸਰਕਾਰ ਨੇ ਇੱਕ ਵੱਡਾ ਐਲਾਨ ਕੀਤਾ ਹੈ। ਸੀਐਮ ਮੋਹਨ ਯਾਦਵ ਨੇ ਕਿਹਾ ਕਿ ਜਵਾਨ ਦੀ ਸ਼ਹਾਦਤ ਤੇ ਹੁਣ ਮਾਤਾ ਪਿਤਾ ਤੇ ਪਤਨੀ ਨੂੰ 50-50% ਰਾਸ਼ੀ ਮਿਲੇਗੀ। ਦਰਅਸਲ ਸ਼ਹੀਦ ਕੈਪਟਨ ਅੰਸ਼ੁਮਨ ਸਿੰਘ ਦੇ ਮਾਪਿਆਂ ਨੇ ਨੂੰਹ ਤੇ ਇਲਜ਼ਾਮ ਲਾਏ ਸੀ ਕਿ ਉਹਨਾਂ ਦੀ ਨੂੰਹ ਉਹਨਾਂ ਦੇ ਬੇਟੇ ਦੀ ਫੌਜ ਵਾਲੀ ਵਰਦੀ, ਸ਼ਹੀਦੀ ਲਈ ਮਿਲਿਆ ਕੀਰਤੀ ਚੱਕਰ ਤੇ ਸਹਾਇਤਾ ਰਾਸ਼ੀ ਦੇ ਸਾਰੇ ਪੈਸੇ ਲੈ ਕੇ ਪੇਕੇ ਚਲੀ ਗਈ ਹੈ ਤੇ ਉਹਨਾਂ ਨੂੰ ਕੋਈ ਸਹਾਇਤਾ ਨਹੀਂ ਮਿਲੀ, ਜਿਸ ਤੋਂ ਬਾਅਦ ਸਰਕਾਰ ਨੇ ਇਹ ਫੈਸਲਾ ਲਿਆ। ਯੂਐਸ ਦੇ ਰਾਸ਼ਟਰਪਤੀ ਜੋ ਬਾਈਡਨ ਦੀ ਉਮੀਦਵਾਰੀ ਦਾ ਵਿਰੋਧ ਸਾਬਕਾ ਰਾਸ਼ਟਰਪਤੀ ਓਬਾਮਾ ਨੇ ਕੀਤਾ ਹੈ। ਬਾਈਡਨ ਦੇ ਆਪਣੇ ਹੀ ਡੈਮੋਕ੍ਰੈਟਿਕ ਪਾਰਟੀ ਦੇ ਸਹਿਯੋਗੀ ਲਗਾਤਾਰ ਸਵਾਲ ਚੱਕ ਰਹੇ ਨੇ। ਓਬਾਮਾ ਦੇ ਕਰੀਬੀਆਂ ਦੇ ਹਵਾਲੇ ਤੋਂ ਵਾਸ਼ਿੰਗਟਨ ਪੋਸਟ ਨੇ ਇਹ ਦਾਅਵਾ ਕੀਤਾ ਕਿ ਓਬਾਮਾ ਨੇ ਨਿੱਜੀ ਤੌਰ ਤੇ ਪਾਰਟੀ ਸਾਹਮਣੇ ਬਾਈਡਨ ਦੀ ਉਮੀਦਵਾਰੀ ਨੂੰ ਲੈ ਕੇ ਚਿੰਤਾ ਪ੍ਰਗਟਾਈ ਹੈ। ਇਸ ਤੋਂ ਪਹਿਲਾਂ ਅਮਰੀਕੀ ਸਦਨ ਦੀ ਸਾਬਕਾ ਸਪੀਕਰ ਨੈਂਸੀ ਪੈਲੋਸੀ ਨੇ ਵੀ ਬਾਈਡਨ ਦੀ ਉਮੀਦਵਾਰੀ ਤੇ ਸਵਾਲ ਚੱਕੇ ਸੀ।